ਵਰਿਆਮ ਸਿੰਘ ਸਿੱਧੂ, ਜਿਨ੍ਹਾਂ ਦਾ ਜਨਮ ਉੱਨੀ ਸੌ ਪੰਤਾਲੀ ਵਿੱਚ ਹੋਇਆ ਅਤੇ ਇਹ ਆਪਣੀਆਂ ਕਹਾਣੀਆਂ ਦੇ ਵਿੱਚ ਬੜਾ ਹੀ ਮਸ਼ਹੂਰ ਹੈ। ਇਹਦੀ ਮੁੱਖ ਪ੍ਰਵਿਰਤੀ ਸਮਾਜਵਾਦੀ ਕਹਾਣੀਕਾਰ ਹੈ ਔਰ ਇਹ ਤੀਜੇ ਪੜਾਅ ਦਾ ਚਰਚਿਤ ਕਹਾਣੀਕਾਰ ਮੰਨਿਆ ਜਾਂਦਾ ਹੈ ਅਤੇ ਇਹ ਖਾਲਸਾ ਕਾਲਜ ਵਿੱਚ ਅੱਜ ਕੱਲ੍ਹ ਲੈਕਚਰਾਰ ਵੀ ਹਨ, ਜੋ ਕਿ ਜਲੰਧਰ ਵਿਖੇ। ਵਰਿਆਮ ਸਿੰਘ ਸਿੱਧੂ ਨੇ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਦਾ ਵੀ ਉੱਤਰਾਧਿਕਾਰੀ ਮੰਨਿਆ ਜਾਂਦਾ ਹੈ, ਯਾਨੀ ਕਿ ਵਰਿਆਮ ਸਿੰਘ ਸਿੱਧੂ ਹੈ, ਉਹ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਦਾ ਉੱਤਰਾਧਿਕਾਰੀ ਮੰਨਿਆ ਜਾਂਦਾ ਹੈ। ਇਹਨਾਂ ਦੇ ਪ੍ਰਮੁੱਖ ਕਹਾਣੀ ਸੰਗ੍ਰਹਿ ਇੰਝ ਹਨ, ਜਿਵੇਂ ਕਿ ਲੋਹੇ ਦੇ ਹੱਥ, ਅੰਗ ਸੰਗ, ਭੱਜੀਆਂ ਬਾਹੀਂ, ਚੌਥੀ ਕੂਟ, ਊਲ ਫੂਲ। ਪ੍ਰਮੁੱਖ ਕਹਾਣੀਕਾਰ ਜਿਵੇਂ ਕਿ ਅੰਗ ਸੰਗ, ਡੂਮ, ਆਪੋ ਆਪਣਾ ਹਿੱਸਾ, ਹੁਣ ਮੈਂ ਠੀਕ ਠਾਕ ਹਾਂ, ਵਾਪਸੀ ਅਤੇ ਚੌਥੀ ਕੂਟ। ਅੱਜ ਕੱਲ੍ਹ ਦੇ ਪੇਂਡੂ ਸਮਾਜ ਦੀ ਦੇ ਜੋ ਵਿਸ਼ਾ ਹੈ, ਉਹ ਇਸ ਬਿਰਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਕਿਰਤੀ ਅਤੇ ਕਿਸਾਨ ਮੱਧ ਵਰਗੀ ਜਿਹੜੇ ਪਾਤਰਾਂ ਦੇ, ਮਾਲਵੇ ਦੇ ਛੋਟੇ ਕਿਸਾਨਾਂ ਦੀ ਮੰਦਹਾਲੀ ਦਾ ਵੀ ਜ਼ਿਕਰ ਇਹ ਆਪਣੀਆਂ ਪ੍ਰਮੁੱਖ ਕਹਾਣੀਆਂ ਵਿੱਚ ਕਰਦਾ ਹੈ। ਜਿਵੇਂ ਕਿ ਪਾਠ ਪੁਸਤਕ ਵਿੱਚ ਆਪਣੇ ਕਹਾਣੀਆਂ ਦੇ ਰੱਖੀਆਂ, ਡੂਮ ਕਹਾਣੀ, ਆਪੋ ਆਪਣਾ ਹਿੱਸਾ ਕਹਾਣੀ। ਜਿਹੜੀ ਆਪੋ ਆਪਣਾ ਹਿੱਸਾ ਕਹਾਣੀ ਹੈ, ਇਹ ਬਾਰ੍ਹਵੀਂ ਜਮਾਤ ਵਿੱਚ ਦੇ ਦਿੱਤੀ ਹੋਈ ਹੈ ਅਤੇ ਡੂਮ ਕਹਾਣੀ ਇਹ ਦਸਵੀਂ ਵਿਖੇ ਹੈ। ਕਿ ਇਹ ਡੂਮ ਜਿਹੜੀ ਕਹਾਣੀ ਹੈ, ਇਹ ਕਹਾਣੀ ਇੱਕ ਸੰਧੂ ਦੀ ਪ੍ਰਤੀਨਿਧੀ ਕਹਾਣੀ ਹੈ ਕਿ ਡੂਮ ਕਹਾਣੀ ਦੇ ਵਿੱਚ ਸੰਧੂ ਦੀ ਪ੍ਰਤੀਨਿਧੀ ਕਹਾਣੀ ਹੈ। ਇਸ ਵਿੱਚ ਤੇਜੂ ਨਾਮ ਦਾ ਇੱਕ ਗਰੀਬ ਜੱਟ ਹੁੰਦਾ ਹੈ। ਉਸ ਜੱਟ ਦੀ ਨਿੱਘਰਦੀ ਹੋਈ ਅਰਥ ਵਿਵਸਥਾ ਨੂੰ ਸਾਹਮਣੇ ਲਿਆਇਆ ਗਿਆ ਅਤੇ ਗਰੀਬੀ ਕਰਕੇ ਉਸਦੀ ਸਾਰੀ ਜ਼ਮੀਨ ਜਿਹੜੀ ਉਹ ਵਿਕ ਜਾਂਦੀ ਹੈ ਅਤੇ ਉਹਦੇ ਪੁੱਤਰ ਤਾਰੇ ਨੂੰ ਸ਼ਰੀਕਾਂ ਦੇ ਨਾਲ ਹਿੱਸੇ 'ਤੇ ਕੰਮ ਕਰਨਾ ਪੈਂਦਾ ਹੈ। ਪਰ ਫਿਰ ਵੀ ਤੇਜੂ ਜਿਹੜਾ ਹੁੰਦਾ ਹੈ, ਉਹ ਹਮੇਸ਼ਾ ਕੀ ਹੈ ਕਿ ਚੜ੍ਹਦੀਆਂ ਕਲਾਂ ਵਿੱਚ ਰਹਿੰਦਾ। ਇਸ ਕਹਾਣੀ ਦਾ ਇਹ ਮੁੱਖ ਤੱਤ ਹੈ। ਆਪੋ ਆਪਣਾ ਹਿੱਸਾ ਜਿਹੜੀ ਕਹਾਣੀ ਹੈ, ਉਹ ਵੀ ਵਰਿਆਮ ਸਿੰਘ ਸਿੱਧੂ ਦੁਆਰਾ ਲਿਖੀ ਹੋਈ ਹੈ। ਉਹਦੇ ਵਿੱਚ ਦੱਸਿਆ ਗਿਆ ਹੈ ਕਿ ਹੋਰ ਜਿਵੇਂ ਵਿਕਸਿਤ ਹੋ ਰਿਹਾ ਜਿਹੜਾ ਸਮਾਜ ਹੈ, ਉਸ ਸਮਾਜ ਵਿੱਚ ਪੈਦਾ ਹੋ ਰਹੀ ਰਿਸ਼ਤਿਆਂ ਦੀ ਟੁੱਟ ਭੱਜ ਹੈ ਅਤੇ ਕੁੜੱਤਣ ਹੈ, ਉਸ ਨੂੰ ਪੇਸ਼ ਕੀਤਾ ਗਿਆ। ਇੱਥੋਂ ਤੱਕ ਕਿ ਮੌਤ ਸਮੇਂ ਵੀ ਇਹਦੀਆਂ ਜਿਹੜੀਆਂ ਰਸਮਾਂ ਰਿਵਾਜਾਂ ਹੁੰਦੀਆਂ, ਉਹਨਾਂ ਨੂੰ ਦਖਲ ਅੰਦਾਜ਼ੀ ਜਿਹੜੀ ਵੇਖੀ ਜਾ ਸਕਦੀ ਹੈ। ਇਸ ਸਥਿਤੀ ਨੂੰ ਵਰਿਆਮ ਸਿੰਘ ਸਿੱਧੂ ਡੂੰਘੀ ਤਰਜ਼ ਦੇ ਨਾਲ ਇੱਕ ਘੁੱਦੂ ਨਾਂ ਦੇ ਪਾਤਰ ਦੇ ਰਾਹੀਂ ਪ੍ਰਗਟ ਕਰਦਾ ਹੈ।